ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕਿਸ਼ਨਪੁਰਾ, ਜ਼ਿਲ੍ਹਾ gurdaspur, ਤਹਿਸੀਲ ਵੀ gurdaspur ਸੀ। ਇਸ ਘਰ ਦੇ ਵਿੱਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਵਪਾਰ ਦਾ ਕੰਮ ਕਰਦੇ ਆ ਵੀਰ ਜੀ ਹੋਣੀ। ਇੱਕ ਹੀ ਝੋਟੀ ਸੇਲ ਕਰਨੀ ਆ। ਝੋਟੀ ਵੀ ਬਹੁਤ ਸੋਹਣੀ ਸੁਨੱਖੀ ਤਾਜੀ_ਸੂਈ ਆ ਬਿਲਕੁਲ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਝੋਟੀ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ। Bhinder dairy farm ਵੇਖਦੇ ਆ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ ਭਾਜੀ, ਦੂਜੇ ਸੂਏ ਸੂਈ ਆ, ਚੌਥਾ ਦਿਨ ਸੂਈ ਨੂੰ ਹੋਇਆ, 8 ਲੀਟਰ ਬੌਲਾ ਹੈ ਥੱਲੇ।
ਤੇ ਹਾਂਜੀ ਜੀ, ਠੀਕ ਹੈ ਜੀ,
ਕੋਈ ਭਾਵੇਂ ਇਦਾਂ ਥੱਲੇ ਬਹਿ ਜਾਓ ਜਿੱਦਾਂ ਮਰਜ਼ੀ, ਇਦਾਂ ਹੀ ਭਾਵੇਂ ਕਰ ਲਓ, ਠੰਡੀ ਧੀਰੀ ਜਿੱਦਾਂ ਮਰਜ਼ੀ ਹੈ।
ਠੀਕ ਹੈ ਜੀ, ਠੀਕ ਹੈ। ਬਾਕੀ ਠੰਡੀ ਧੀਰੀ ਹੈ, ਹੈਂ? ਠੀਕ ਹੈ। ਐਡਰੈਸ ਵੀਰ ਜੀ ਦੱਸ ਦਈਏ ਇੱਕ ਵਾਰੀ।
ਵੈਸੇ ਪਿੰਡ ਕਿਸ਼ਨਪੁਰ, ਡਾਕਖਾਨਾ ਜਾਗੋਵਾਲ ਬੇਟ, ਜ਼ਿਲ੍ਹਾ gurdaspur ਜੀ।
ਹਾਂਜੀ ਜੀ, ਠੀਕ ਹੈ ਜੀ।
ਲਾਗੇ ਛਾਲੇ ਆਪਣੇ 7-8 ਕਿਲੋਮੀਟਰ ਹੈ, ਕਾਹਨੂੰਵਾਨ ਵੀ 7-8 ਕਿਲੋਮੀਟਰ ਹੀ ਹੈ ਜੀ।
ਨਾਮ ਕੀ ਵੀਰ ਜੀ ਆਪਣਾ?
ਭਾਈ ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਫੋਨ ਨੰਬਰ ਦੱਸ ਦਿਓ ਜੀ।
7347216299।
ਠੀਕ ਆ।
ਹਾਂਜੀ।
ਵੇਚਣ ਵਾਲੇ ਵੀ ਫੋਨ ਕਰਨ ਤੁਹਾਨੂੰ, ਹਨਾ?
ਹਾਂਜੀ ਹਾਂਜੀ ਹਾਂਜੀ,
ਵੀ ਜਿੰਨਾ ਘਰੋਂ ਆਪਣੇ ਵੇਚਣੀ ਆ ਉਹ ਵੀ ਫੋਨ ਕਰਨ ਨਾਲ, ਹਨਾ?
ਉਹ ਵੀ ਕਰ ਸਕਦੇ ਜੀ। ਹਾਂਜੀ, ਖਰੀਦ ਵੀ ਲੈਣੇ ਡੰਗਰ।
ਵੀ ਖਰੀਦ ਵੀ ਲੈਨੇ ਜਿੱਦਾਂ ਦੀ ਮਰਜ਼ੀ ਹੈ।
ਕੱਲ ਤਿੰਨ ਚਾਰ ਹੈਗੇ ਜੀ ਤੇ ਕੱਲ ਫਿਰ ਵੇਚ ਗਏ ਤਾਂ ਅੱਜ ਇੱਕ ਹੀ ਰਹਿ ਗਈ ਝੋਟੀ ਕੋਲ।
ਹਾਂਜੀ, ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ ਕਿ ਹੈਂ, ਵੀ ਇਹ ਪ੍ਰਾਹੁਣੀਆਂ ਆਉਂਦੀਆਂ, ਦੋ ਚਾਰ ਦਿਨ ਰਹਿੰਦੀਆਂ, ਫਿਰ ਚਲ ਜਾਂਦੀਆਂ।
ਹਾਂਜੀ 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 ਹਾਂਜੀ, ਇਹ ਨਾ ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ।
ਠੀਕ ਹੈ ਜੀ। ਤੇ ਅੱਜ ਵੀਡੀਓ ਦਾ ਸਬੱਬ ਬਣ ਗਿਆ ਤੇ ਆਪਾਂ ਆ ਗਏ ਤੁਹਾਡੇ ਕੋਲ, ਹਨਾ?
ਹਾਂਜੀ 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 ਹਾਂਜੀ, ਅਸੀਂ ਕਹਿੰਦੇ ਚੱਲ ਵੇਖੀ ਅਸੀਂ ਭਾਈ ਸਾਹਿਬ ਗਏ ਭਿੰਡਰ ਸਾਹਿਬ ਨੂੰ।
ਠੀਕ ਹੈ, ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਬੁਲਾਇਆ।
ਹਾਂਜੀ ਹਾਂਜੀ ਹਾਂਜੀ,
ਤੇ ਇਹਨੂੰ ਭਾਜੀ ਤੋਰੀਏ ਖੋਲ ਕੇ, ਹੈਂ?
ਠੀਕ ਹੈ ਜੀ।
ਅਜੇ ਬੋਲਾ ਹੀ ਹੋਣਾ ਫੇ,
ਬੋਲਾ ਬੋਲਾ ਭਾਜੀ, ਇਹ ਚੌਥਾ ਦਿਨ ਸੂਈ ਨੂੰ ਅੱਜ।
ਚੌਥਾ ਦਿਨ ਸੂਈ ਨੂੰ ਆ।
ਹਾਂਜੀ, ਸਾਫ ਕਰ ਦਿੱਤੀ ਹੈ ਥੱਲੋਂ,
ਬਾਕੀ ਸੋਹਣੀ ਸੁਨੱਖੀ, ਕੱਦ ਕਾਠ, ਬਾਕੀ ਥਣ ਥੁਣ ਬੜੇ ਸੋਹਣੇ, ਚੰਗੀ ਕੁਆਲਿਟੀ ਵਾਲਾ ਥਣ ਲੱਗਾ।
ਪੋਲੀ ਚਵਾਈ
ਲੇਵਾ ਵੇਖੋ ਜੀ ਬਟਨਾਂ ਵਾਲਾ ਕਰਮਾਂ ਵਾਲੀ ਦਾ, ਹਾਲੇ ਬੋਲੇ ਤੇ ਹੀ ਹੈ ਜੀ। ਬੱਚੇ ਦਾ ਕਰੂਗੀ ਜ਼ਿਆਦਾ।
ਬੱਚੇ ਦਾ ਕਰਦੀ ਜਾ
ਆਹ ਵੇਖੋ, ਕਰੋ ਚੈੱਕ ਜੀ।
ਬਾਕੀ ਸਿੰਗ ਸੁੰਗ ਚੰਗਾ ਸੋਹਣਾ ਵਾ, ਸਾਫ ਸੁਥਰੀ ਆ।
ਸੋਹਣਾ ਸੋਹਣਾ, ਜਿੰਨੀ ਵੀ ਹੈਗੀ ਬਹੁਤ ਸੋਹਣੀ ਹੈ ਜੀ। ਕਰੋ ਚੈੱਕ। ਬਾਕੀ ਥਣ ਜਿਹੜਾ ਲੱਗਾ ਬਹੁਤ ਸੋਹਣਾ ਥਣ ਲੱਗਾ ਵਾ। ਕੱਦ ਕਾਠ ਵੱਲੋਂ ਇਹ ਆ ਕਿ ਸਿੰਗ ਪੱਖੋਂ ਸਾਰੀ ਸੋਹਣੀ ਆ, ਸਾਫ ਸੁਥਰੀ ਆ ਜੀ ਝੋਟੀ। ਕਰੋ ਚੈੱਕ। ਕੱਟੀ ਕੱਟਾ ਦੱਸਿਆ ਮਗਰ?
ਭਾਜੀ, ਕੱਟਾ ਜੀ।
ਕੱਟਾ ਮਗਰ। ਆਹ ਵੇਖੋ, ਕੂਲਾ ਬੱਚਾ ਜੇ, ਬਹੁਤ ਹੀ ਸੋਹਣਾ ਬੱਚਾ ਦਿੱਤਾ ਵਾ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਭਾਈ ਦੁੱਧ 12-13 ਕਿਲੋ ਕੱਢਦੇ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਕਿੰਨਾ ਕੁ ਕਰਨਾ ਮੁੱਲ ਵੀਰ ਜੀ?
ਮੁੱਲ ਭਾਈ ਹੈ 1.10 ਜੀ।
ਹਾਂਜੀ।
ਬਾਕੀ ਲੈਣ ਦੇਣ ਕਰ ਲਾਂਗੇ, 1.5 ਦੀ ਦੇ ਦਾਂਗੇ ਜੀ।
ਛੋੜ ਹੋ ਜੂ ਥੋੜੀ ਬਹੁਤੀ।
ਕਰ ਲਾਂਗੇ ਕੋਈ ਗੱਲ ਮਾਨਤਾਨ।
ਫੋਨ ਲਾਵੇ ਕੋਈ, ਹਨਾ?
ਕੋਈ ਫੋਨ ਲਾਵੇ, ਮਾਨਤਾਨ ਜ਼ਰੂਰ ਕਰਾਂਗੇ ਜੀ।
ਕਰ ਦਈਏ ਹਜ਼ਾਰ ਕੁ ਦੀ ਹੋਰ।
ਕਰ ਦੋ, ਕਰ ਦੋ।
1,04,000 ਦੀ।
1,03,000 ਦੀ ਦੇ ਦਾਂਗੇ ਝੋਟੀ।
3000। ਬਾਕੀ ਫੋਨ ਲਾਵੇ ਕੋਈ, ਮੋੜਨਾ ਥੋੜੀ ਕਿਸੇ ਨੂੰ।
ਹਾਂਜੀ ਹਾਂਜੀ।
ਹੁਣ ਬੋਲਾ ਅਗਲਾ ਆਵੇ, ਨਾਲੇ ਬੋਲਾ ਖਾ ਕੇ ਜਾਵੇ, ਹਨਾ?
ਹਾਂਜੀ ਹਾਂਜੀ।
ਬਾਕੀ ਥਣ ਥੁਣ ਇੱਕ ਵਾਰ ਵੇਖ ਲਓ ਜੀ, ਥਣ ਬੜੇ ਚੰਗੇ ਸੋਹਣੇ ਲੱਗੇ ਆ ਜਿੰਨੇ ਵੀ ਆ।
ਸਫਾਈਆਂ ਵਾ ਝੋਟੀ ਦੀ।
ਸਾਫ ਸੁਥਰੀ ਪੂਰੀ ਆ ਜੀ, ਰੰਗ ਬੜਾ ਸੋਹਣਾ ਝੋਟੀ ਦਾ ਐ।
ਇੱਕ ਰੰਗ ਝੋਟੀ ਹੈ।
ਜੀ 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 ਜੀ, ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਹੈ।
ਠੀਕ ਹੈ, ਲਾਇਓ ਵੀਰ ਨੂੰ ਫੋਨ, ਕਰ ਦਿਓ ਵੀਡੀਓ ਸ਼ੇਅਰ ਤੇ ਆ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਓ।
ਹਾਂਜੀ।
ਧੰਨਵਾਦ ਜੀ।